ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ-160। ਆਓ ਸੁਣਦੇ ਹਾਂ। ਆਪਣੇ ਮਨ ਦੀ ਮੌਲੀ ਅਵਸਥਾ ਵਿੱਚ, ਭਾਵ ਬੜੀ ਆਨੰਦ ਦੀ, ਖੁਸ਼ੀ ਦੀ ਅਵਸਥਾ ਵਿੱਚ ਸੰਤ ਕਬੀਰ ਜੀ ਕਹਿੰਦੇ ਹਨ, ਜਿਵੇਂ ਕਿ ਬਸੰਤ ਰੁੱਤ ਵਿੱਚ ਸਾਰੇ ਫੁੱਲ ਖਿੜ ਜਾਂਦੇ ਹਨ, ਬਨਸਪਤੀ ਹਰੀ ਹੋ ਜਾਂਦੀ ਹੈ, ਹਰਿਆਵਲ ਹੀ ਹਰਿਆਵਲ ਹੋ ਜਾਂਦੀ ਹੈ ਅਤੇ ਬਨਸਪਤੀ ਦੇ ਨਾਲ ਨਾਲ ਹਵਾ ਵੀ ਲਹਿਰਾਉਂਦੀ ਹੈ, ਜੀਵ ਜੰਤੂ ਮੁਸਕਰਾਉਂਦੇ ਹਨ। ਉਸੇ ਤਰ੍ਹਾਂ ਦੀ ਅਵਸਥਾ ਕਬੀਰ ਜੀ ਦੀ ਹੈ, ਤਾਂ ਹੀ ਉਹਨਾਂ ਦੇ ਅੰਦਰੋਂ ਪਵਿੱਤਰ ਸ਼ਬਦ ਨਿਕਲ ਰਹੇ ਹਨ। ਗਾਉਂਦੇ ਹੋਏ ਕਹਿੰਦੇ ਹਨ, ਮੌਲੀ ਧਰਤੀ ਮੌਲਿਆ ਆਕਾਸ਼, ਘਟ ਘਟ ਮੌਲਿਆ ਆਤਮ ਪ੍ਰਗਾਸ। ਰਾਜਾ ਰਾਮ ਮੌਲਿਆ ਅਨੰਤ ਭਾਏ, ਜਹ ਦੇਖੋ ਤਹ ਰਹਿਆ ਸਮਾਏ। ਰਹਾਉ। ਦੂਤੀਆ ਮੌਲੇ ਚਾਰ ਬੇਦ, ਸਿਮਰਤ ਮੌਲੀ ਸਿਉ ਕਤੇਬ। ਸੰਕਰ ਮੌਲਿਓ ਜੋਗ ਧਿਆਨ, ਕਬੀਰ ਕੋ ਸੁਆਮੀ ਸਭ ਸਮਾਨ। ਅਰਥਾਤ ਮੌਲੀ ਧਰਤੀ ਮੌਲਿਆ ਆਕਾਸ਼, ਭਾਵ ਕਬੀਰ ਜੀ ਬਸੰਤ ਰੁੱਤ ਤੋਂ ਪ੍ਰਭਾਵਿਤ ਹੋ ਕੇ ਕਹਿ ਰਹੇ ਹਨ। ਬਸੰਤ ਰੁੱਤ, ਇੱਥੋਂ ਸਰਦੀ ਦਾ ਘਟਣਾ ਸ਼ੁਰੂ ਹੁੰਦਾ ਹੈ। ਇਸ ਰੁੱਤ ਦੀ ਬੜੇ ਮਿੱਠੇ ਤੇ ਠੰਡੇ ਮੌਸਮ ਦੀ ਸ਼ੁਰੂਆਤ ਹੁੰਦੀ ਹੈ। ਇਹ ਸੁਖਾਵਾਂ ਲੱਗਦਾ ਹੈ। ਧਰਤੀ ਤੇ ਹਰਿਆਵਲ ਹੁੰਦੀ ਹੈ। ਇਸੇ ਤਰ੍ਹਾਂ ਮਨ ਵੀ ਹਰਿਆ ਹੋਣ ਲੱਗਦਾ ਹੈ। ਆਕਾਸ਼ ਵਿੱਚ ਵੀ ਪੰਛੀ ਬੜੀਆਂ ਉਡਾਰੀਆਂ ਮਾਰਨੀਆਂ ਸ਼ੁਰੂ ਕਰ ਦਿੰਦੇ ਹਨ। ਬਨਸਪਤੀ ਵਿੱਚੋਂ ਹਰ ਕਿਸਮ ਦੇ ਫੁੱਲ ਖਿੜਖਿੜਾ ਕੇ ਹੱਸਣ ਲੱਗਦੇ ਹਨ। ਸਾਰਾ ਹੀ ਵਾਤਾਵਰਣ ਚੰਗਾ, ਸੋਹਣਾ, ਪਵਿੱਤਰ ਲੱਗਣਾ ਸ਼ੁਰੂ ਹੋ ਜਾਂਦਾ ਹੈ। ਘਟ ਘਟ ਮੌਲਿਆ ਆਤਮ ਪ੍ਰਗਾਸ, ਭਾਵ ਸਾਰੀ ਸ੍ਰਿਸ਼ਟੀ ਦੇ ਜੀਵਾਂ ਵਿੱਚ ਈਸ਼ਵਰ ਦਾ ਪ੍ਰਕਾਸ਼ ਹੈ, ਈਸ਼ਵਰ ਦੀ ਹੋਂਦ ਹੈ। ਜੋਤ ਸਰੂਪ ਵਿੱਚ ਇਹ ਸਾਰੇ ਹੀ ਲੋਕ ਤੇ ਜੀਵ ਜੰਤੂ, ਪਸ਼ੂ ਪੰਛੀ ਵਗੈਰਾ ਸਾਰੇ ਹੀ ਮੌਸਮ ਦਾ ਆਨੰਦ ਮਾਣਦੇ ਹਨ ਤੇ ਇਹਨਾਂ ਵਿੱਚ ਉਲਹਾਸ ਆ ਜਾਂਦਾ ਹੈ। ਇਸ ਰਿਤੂ ਦਾ ਆਨੰਦ ਮਨੁੱਖ ਆਪਣੇ ਗੀਤਾਂ ਵਿੱਚ ਮਾਣਦੇ ਹਨ। ਮਿੱਠੇ ਮਿੱਠੇ, ਪਿਆਰੇ ਪਿਆਰੇ ਗੀਤ ਬਣਾਉਂਦੇ ਹਨ ਤੇ ਝੂਮਦੇ ਹਨ। ਰਾਜਾ ਰਾਮ ਮੌਲਿਆ ਅਨੰਤ ਭਾਏ। ਭਾਵ ਸਭ ਦਾ ਮਹਾਨ ਰਾਜਾ ਈਸ਼ਵਰ, ਜਿਸ ਦਾ ਹਰ ਘਟ ਘਟ ਵਿੱਚ ਪ੍ਰਕਾਸ਼ ਹੈ, ਉਹ ਪ੍ਰਕਾਸ਼ ਰੂਪ ਵਿੱਚ ਜੋ ਕਿ ਸਭ ਲੋਕ, ਸਭ ਜੀਵ ਜੰਤੂ ਮੌਲ ਰਹੇ ਹਨ, ਖੁਸ਼ੀ ਮਾਣ ਰਹੇ ਹਨ ਤੇ ਉਸ ਦਾ ਉਹਨਾਂ ਵਿੱਚ ਕਨੈਕਸ਼ਨ ਹੋਣ ਕਰਕੇ, ਇੱਕ ਸਰੋਤ ਵਿੱਚ ਪਰੋਤੇ ਹੋਣ ਕਰਕੇ ਈਸ਼ਵਰ ਵੀ ਆਨੰਦ ਮਾਣਦਾ ਹੈ, ਕਿਉਂਕਿ ਉਸ ਦਾ ਸਾਰਾ ਪਰਿਵਾਰ ਹੀ ਮੌਸਮ ਦਾ ਆਨੰਦ ਮਾਣ ਰਿਹਾ ਹੁੰਦਾ ਹੈ। ਜਹ ਦੇਖੋ ਤਹ ਰਿਹਾ ਸਮਾਏ। ਭਾਵ ਜਿੱਥੇ ਕਿੱਥੇ ਵੀ ਮਨੁੱਖੀ ਅੱਖ ਮੌਸਮ ਦਾ ਆਨੰਦ ਲੈਂਦੇ ਹੋਏ ਲੋਕਾਂ ਨੂੰ ਦੇਖਦੀ ਹੈ, ਤਾਂ ਉਸ ਨੂੰ ਇੰਜ ਲੱਗਦਾ ਹੈ ਸਭ ਪਾਸੇ, ਹਰ ਜਗ੍ਹਾ ਈਸ਼ਵਰ ਹੀ ਈਸ਼ਵਰ ਹੈ। ਇੰਜ ਲੱਗਦਾ ਹੈ ਕਿ ਸਭ ਲੋਕ ਖੁਸ਼ੀਆਂ ਮਨਾ ਰਹੇ ਹਨ ਤੇ ਪ੍ਰਭੂ ਦੇ ਗੁਣ ਗਾ ਰਹੇ ਹਨ। ਮਨੁੱਖਾਂ ਦੇ ਨਾਲ ਨਾਲ ਬਨਸਪਤੀ ਦਾ ਇੱਕ ਇੱਕ ਪੱਤਾ ਖੁਸ਼ੀ ਨਾਲ ਝੂਮ ਰਿਹਾ ਹੈ, ਇੱਕ ਇੱਕ ਫੁੱਲ ਆਪਣੀ ਖੁਸ਼ਬੂ ਵੰਡ ਰਿਹਾ ਹੈ। ਬਸੰਤ ਰਿਤੂ ਦਾ ਇਹੀ ਤਾਂ ਆਨੰਦ ਹੈ। ਦੂਤੀਆ ਮੌਲੇ ਚਾਰ ਬੇਦ। ਭਾਵ ਦੂਜੀ ਗੱਲ ਇਹ ਵੀ ਹੈ ਕਿ ਸਾਰੇ ਹੀ ਗਿਆਨਵਾਨ, ਵਿਦਵਾਨ, ਗਿਆਨੀ, ਵਿਗਿਆਨੀ ਸਭ ਇਸ ਰਿਤੂ ਵਿੱਚ ਖੁਸ਼ੀ ਨਾਲ ਕੰਮ ਕਰਦੇ ਹਨ ਤੇ ਖੁਸ਼ੀ ਨਾਲ ਉਹਨਾਂ ਦੇ ਅੰਦਰੋਂ ਮਨ ਦੀ ਸਹਿਜ ਅਵਸਥਾ ਬਣ ਕੇ ਮਨ ਵਿੱਚੋਂ ਮਿੱਠੇ ਮਿੱਠੇ ਵਿਚਾਰ ਨਿਕਲਦੇ ਹਨ। ਚਾਹੇ ਉਹ ਹਿੰਦੂ ਧਰਮ ਦੇ ਹਨ, ਚਾਹੇ ਮੁਸਲਮਾਨ ਧਰਮ, ਕੁਰਾਨ ਜਾਂ ਕਵੀਆਂ ਦੇ ਗੀਤ ਉਹ ਬਹੁਤ ਗਾਉਂਦੇ ਹਨ, ਸ਼ਹਿਨਾਈਆਂ ਵਜਾਉਂਦੇ ਹਨ। ਬਸੰਤ ਰਿਤੂ ਦਾ ਇਹੀ ਤਾਂ ਆਨੰਦ ਹੈ। ਸਿਮਰਤ ਮੌਲੀ ਸਿਉ ਕਤੇਬ।
ਸਿਮਰਤੀਆਂ ਤੇ ਕੁਰਾਨ ਵੀ ਆਨੰਦ ਮਾਣ ਰਹੇ ਹਨ, ਕਿਉਂਕਿ ਇਸ ਨੂੰ ਪੜ੍ਹਨ ਸੁਣਨ ਵਾਲੇ ਸਾਰੇ ਹੀ ਸਮੇਂ ਦਾ ਆਨੰਦ ਮਾਣਦੇ ਹੋਏ ਇਹਨਾਂ ਗ੍ਰੰਥਾਂ ਦਾ ਲਾਭ ਉਠਾਉਂਦੇ ਹਨ। ਸੰਕਰ ਮੌਲਿਓ ਜੋਗ ਧਿਆਨ। ਸ਼ਿਵਜੀ ਦੇਵਤਾ ਵੀ, ਜਿਹੜਾ ਯੋਗ ਧਿਆਨ ਲਗਾ ਕੇ ਬੈਠਾ ਰਹਿੰਦਾ ਹੈ, ਉਹ ਵੀ ਇਸ ਰੁੱਤ ਦਾ ਆਨੰਦ ਮਾਣਦਾ ਹੈ। ਕਬੀਰ ਕੋ ਸੁਆਮੀ ਸਭ ਸਮਾਨ। ਅੰਤ ਵਿੱਚ ਕਬੀਰ ਜੀ ਕਹਿੰਦੇ ਹਨ, ਮੇਰਾ ਮਾਲਕ ਈਸ਼ਵਰ ਸਭ ਥਾਂ ਹੀ, ਸਭ ਵਿੱਚ, ਚਾਹੇ ਉਹ ਪ੍ਰਕਿਰਤੀ ਹੈ ਤੇ ਚਾਹੇ ਜੀਵ ਜੰਤੂ ਹਨ, ਸਾਰਿਆਂ ਵਿੱਚ ਬਰਾਬਰ ਬਰਾਬਰ ਹੀ ਖਿੜ ਰਿਹਾ ਹੈ, ਆਨੰਦ ਮਾਣ ਰਿਹਾ ਹੈ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।